ਮਾਨ ਸਾਹਿਬ ਕੱਲ੍ਹ ਇੱਕ ਵੀਡੀਓ ਉਹਨਾਂ ਨੇ ਪਾਈ ਜਿਹਦੇ ਵਿੱਚ ਉਹ AI ਕੈਮਰਿਆਂ ਦੀ ਗੱਲ ਕਰ ਰਿਹਾ, ਮੋਹਾਲੀ ਵਾਲਿਆਂ ਨੂੰ ਸੁਚੇਤ ਕਰ ਰਿਹਾ, ਅਵੇਅਰ ਕਰ ਰਿਹਾ ਕਿ ਭਾਈ ਬਚ ਕੇ।
ਹੂੰ ਹੂੰ
ਫਿਰ ਉਹ ਨਾਲ ਇੱਕ ਜਿਹੜੀ ਆਪ ਦੇ ਹਿਸਾਬ ਨਾਲ ਗੱਲ ਕਰਦੇ ਹੁੰਦੇ ਉਹ ਵੀ ਕਰ ਰਿਹਾ ਕਿ ਅਗਲੇ ਪਾਸੇ ਫੋਟੋ ਵੀ ਆਊਗੀ, ਹਨਾ।
ਨਾਲ ਉਹਨਾਂ ਨੇ ਇਹ ਵੀ ਕਿਹਾ ਕਿ ਕੋਈ ਬੇਲਣ ਬੁਲਣ ਬੈਠੀ ਹੋਈ ਬੜੇ ਸਿਆਪੇ ਪੈਂਦੇ, ਅਮਰੀਕਾ ਦੇ ਵਿੱਚ ਬੜੇ ਇਦਾਂ ਦੇ ਕੇਸ ਹੋਏ ਆ।
ਜੀ, ਮੈਂ ਉਹ ਗੱਲ ਲੁਕੋ ਲਈ ਸੀ, ਮੈਂ ਕਿਹਾ ਤੁਹਾਡਾ ਅੰਦਾਜ਼ ਵੱਖਰਾ ਹੈ, ਤੁਹਾਡੇ ਅੰਦਾਜ਼ 'ਚ ਗੱਲ ਹੋ ਜਾਂਦੀ ਹੈ।
ਨਹੀਂ ਲੁਕਾਉਣੀ ਕਿਉਂ ਆ? ਨਹੀਂ ਨਹੀਂ ਲੁਕਾਉਣੀ ਕਿਉਂ ਆ? ਤੇ ਇਹ ਤੇ ਬਈ ਸਮਾਜ ਦੇ ਵਿੱਚ ਹੈ ਹੀ ਆ।
ਹੂੰ
ਇੱਥੇ ਕਿਹੜਾ ਆਪਾਂ ਸਾਰੇ ਵੇਖਿਆ ਕਿ ਵੀ ਰਿਸ਼ੀ ਮੁਨੀ ਵਸਦੇ ਆ, ਤਾਂ ਕਈ ਤੇ ਜਾਂਦੇ ਹੀ ਚੰਡੀਗੜ੍ਹ ਇਹਨਾਂ ਪੰਗਿਆਂ ਨੂੰ।
ਹੂੰ ਜੀ, ਸੱਚਮੁੱਚ ਸੱਚਮੁੱਚ।
ਮੈਂ ਸਿੱਧੀ ਗੱਲ ਤੁਹਾਨੂੰ ਦੱਸਾਂ, ਉੱਥੇ ਚੰਡੀਗੜ੍ਹ ਤਾਂ ਤੁਹਾਨੂੰ ਪਤਾ ਹੀ ਆ, ਜੇ ਕਦੇ ਸ਼ਰਾਬ ਸਸਤੀ ਆ ਤੇ ਫਿਰ ਨਾਲ ਸ਼ਬਾਬ ਲੈ ਜਾਣ ਤੇ ਸ਼ਾਮ ਤੇ ਆਪੇ ਬਣ ਗਈ ਆ।
ਹੂੰ ਹੂੰ ਬਸ ਮੈਂ ਇਹੀ ਕਹਿ ਰਿਹਾ ਸੀ ਵੀ ਮਾਨਸਾ ਵਾਲੇ ਕੈਮਰੇ ਹੁਣ ਸੱਚੀ ਮੁੱਚੀ ਕਿਸੇ ਦੇ ਪੁਆੜੇ ਪਾਉਣਗੇ ਕਿ ਕੋਈ ਜਿਵੇਂ ਉਹ ਕਹਿ ਰਿਹਾ ਕਿ ਆਪਦੀ ਭਾਈ ਜ਼ਿੰਦਗੀ ਨੂੰ ਪਿਆਰ ਕਰੋ, ਇਹਦੇ ਵਿੱਚ ਉਹਨਾਂ ਦਾ ਮਕਸਦ ਜ਼ਿੰਦਗੀ ਨੂੰ ਪਿਆਰ ਕਰਨ ਵਾਲੇ ਪਾਸੇ ਹੈ ਕਿ ਦੂਜੇ ਪਾਸੇ ਹੈ?
ਚਲੋ ਕਰੋ ਗੱਲ ਜੀ, ਕੀ ਕਰਨੀ। ਨਹੀਂ ਦੇਖੋ ਦੋ ਚੀਜ਼ਾਂ ਨੇ। ਇੱਕ ਤੇ ਇਹ ਆ ਕਿ ਚੰਡੀਗੜ੍ਹ ਗਏ ਅਸੀਂ ਬਹੁਤ ਸਿਆਣੇ ਬਣ ਜਾਂਦੇ ਆ।
ਹੂੰ
ਜਿਵੇਂ ਅਸੀਂ ਬੈਰੀਕੇਡ ਟੱਪਦੇ ਆ ਅਬੜੇਲ ਵਾਲੀ ਸਾਈਡ ਤੋਂ, ਤਾਂ ਸਾਡੀਆਂ ਹਰਕਤਾਂ ਉਹੀ ਹੁੰਦੀਆਂ ਨੇ ਸਰ।
ਜੀ। ਬੈਲਟ ਵੀ ਖੋਲ ਦਿੰਦੇ ਆ ਤਾਂ ਵੀ ਚਲੋ ਲੰਘ ਗਏ।
ਨਹੀਂ ਮੈਂ ਤਾਂ ਨਹੀਂ ਖੋਲਦਾ, ਮੈਂ ਤੁਹਾਨੂੰ ਸਿੱਧੀ ਗੱਲ ਦੱਸਾਂ, ਮੈਂ ਤਾਂ ਆਪਦੀ ਢਾਣੀ ਤੋਂ ਵੀ ਲਾ ਕੇ ਤੁਰਦਾ ਹੁੰਦਾ।
ਅੱਧੇ ਅੱਧੇ ਜੀ। ਜੀ।
ਤੇ ਦੂਜੇ ਪਾਸੇ ਜੇ ਆਪਾਂ ਦੇਖੀਏ, ਜ਼ਰੂਰਤ ਤੇ ਇਹੀ ਹੈ ਨਾ ਕਿ ਭਾਈ ਜੇ ਅਸੀਂ ਇੱਕ ਥਾਂ ਤੇ ਨਿਯਮਬੱਧ ਡਰਾਈਵਿੰਗ ਕਰ ਰਹੇ ਹਾਂ ਤਾਂ ਦੂਸਰੇ ਥਾਂ ਤੇ ਵੀ ਕਰੀਏ, ਉਹ ਸਾਡੀ ਵੀ ਭਲਾਈ ਹੈ ਤੇ ਅਗਲੇ ਦੀ ਵੀ ਹੈ ਨਾ।
ਹੂੰ ਹੂੰ ਜੀ, ਬੇਸ਼ੱਕ।
ਚਲੋ ਇਹ ਦਰਕਾਰ ਸੀ ਕਿਉਂਕਿ ਮੋਹਾਲੀ ਦੇ ਵਿੱਚ ਵੀ ਟ੍ਰੈਫਿਕ ਬਹੁਤ ਹੈ।
ਹੂੰ
ਮੋਹਾਲੀ ਦੇ ਵਿੱਚ ਹੁਣ ਬਹੁਤ ਕੁਝ ਐਸਾ ਵੈਸਾ ਹੈ, ਕਿਤੇ ਫਾਇਰਿੰਗ ਦੀ ਘਟਨਾ, ਕਿਤੇ ਵਸੂਲੀ ਦੀ ਘਟਨਾ, ਕਿਤੇ ਕੁਛ ਹੈ, ਕਿਤੇ ਕੁਛ ਹੈ, ਕਿਤੇ ਰੈਸ਼ ਡਰਾਈਵਿੰਗ ਹੈ, ਕਿਤੇ ਕਹਿ ਲਓ ਕਿ ਰੋਡ ਰੇਜ ਦੇ ਮਾਮਲੇ, ਬਹੁਤ ਕੁਛ ਆ।
ਹੂੰ
ਤੇ ਠੀਕ ਆ ਬਈ ਨਿਯਮਬੱਧ ਡਰਾਈਵਿੰਗ ਵਾਸਤੇ ਜੇ ਉਹ ਕਰ ਰਹੇ ਨੇ ਤਾਂ ਮੈਂ ਉਹਦੇ ਵਿੱਚ ਮੈਂ ਹਮੇਸ਼ਾ ਇੱਕ ਨਾ ਸੁਭਾਅ ਰੱਖ ਕੇ ਚੱਲਦਾ ਜੀ ਕਿ ਰਿਜ਼ਲਟ ਤਦ ਹੀ ਆਉਂਦੇ ਆ ਨਾ ਜੇ ਸਰਕਾਰ ਕੋਈ ਕਦਮ ਚੁੱਕੇਗੀ।
ਜੀ। ਹੂੰ ਹੂੰ
ਅਸੀਂ ਉਹਦੇ ਕਦਮ ਚੁੱਕਣ ਤੋਂ ਪਹਿਲਾਂ ਹੀ ਉਹਦਾ ਪੈਰ ਤਾਂ ਚੁੱਕ ਦਈਏ, ਪੁੱਠਾ ਸੁੱਟ ਦਈਏ, ਉਹ ਗੱਲ ਠੀਕ ਨਹੀਂ ਹੈ।
ਹੂੰ ਜੀ।
ਪਰ ਮਾਨ ਸਾਹਿਬ ਨੂੰ ਇਹ ਦੱਸਣਾ ਚਾਹੀਦਾ ਸੀਗਾ ਕਿ ਕੈਮਰਿਆਂ ਦੀ ਕਾਸਟ ਕੀ ਹੈ ਜੀ,
ਹੂੰ
ਕੈਮਰੇ ਜਿਹੜੇ ਇੰਸਟਾਲ ਕੀਤੇ ਗਏ ਨੇ ਉਹਦੀ ਕਾਸਟ ਕੀ ਹੈ ਸਾਹਿਬ, ਇਹ ਜ਼ਰੂਰ ਦੱਸਣ ਜਨਤਾ ਨੂੰ।
ਜੀ,
ਮੈਂ ਅਪੀਲ ਕਰਦਾ ਕਿਉਂਕਿ ਉੱਥੇ ਫਿਰ ਅਸੀਂ ਦੱਸਾਂਗੇ,
ਬਿਲਕੁਲ। ਪਰ ਦੱਸਣਗੇ। ਪਰ ਦੱਸਣਗੇ ਨਹੀਂ।
ਕਿ ਰੀਅਲ ਕਾਸਟ ਕੀ ਹੈ ਜੀ।
ਜੀ।
ਅਸੀਂ ਮਾਨ ਸਾਹਿਬ ਦਾ ਧਿਆਨ ਦਵਾ ਰਹੇ ਹਾਂ ਕਿ ਠੀਕ ਕੀਤਾ ਤੁਸੀਂ, ਤੇ ਲੋਕਾਂ ਨੂੰ ਦੱਸ ਵੀ ਦਿੱਤਾ, ਖਾਸ ਤੌਰ ਤੇ ਮੁੰਡਿਆਂ ਸ਼ੁੰਡਿਆਂ ਨੂੰ ਤੇ ਕੁਛ ਵਿਆਹੇ ਵਰਿਆਂ ਨੂੰ, ਵਿਆਹੇ ਵਰੇ ਕਿਹੜਾ ਘੱਟ ਹੁੰਦੇ ਆ ਬਈ ਜੇ ਤੁਸੀਂ ਇਦਾਂ ਕਰਦੇ ਕੁਰਦੇ ਫੜੇ ਗਏ ਤੇ ਚਲਾਨ ਘਰ ਹੀ ਆ ਜਾਣਾ, ਫੋਟੋ ਵੀ ਭੇਜ ਦੇਣੀ ਅਸੀਂ, ਤੇ ਤੁਸੀਂ ਮੁੜ ਕੇ ਸ਼ਗਨ ਪਾਓਗੇ ਸਰਕਾਰ ਨੂੰ, ਤੇ ਤੁਹਾਨੂੰ ਛਿੱਤਰ ਪੈਣੇ ਆ, ਸਾਨੂੰ ਸ਼ਗਨ ਪੈ ਜਾਊਗਾ।
ਹੂੰ ਹੂੰ ਜੀ। ਹੂੰ ਹੂੰ <laughs> ਜੀ, ਬੇਸ਼ੱਕ।
ਪਰ ਉਹਨਾਂ ਨੂੰ ਇਹ ਜ਼ਰੂਰ ਦੱਸਣਾ ਚਾਹੀਦਾ ਸਾਹਿਬ ਕਿ ਇੱਕ ਕੈਮਰਾ, ਜਿਹੜੇ ਕੈਮਰੇ ਫਿੱਟ ਕੀਤੇ ਗਏ ਨੇ ਉੱਥੇ, ਇਹ ਗਿਣਤੀ ਹੁਣ ਕੋਈ ਮੈਨੂੰ ਸੱਜਣ ਕੱਢ ਕੇ ਦੇ ਦੇਵੇ ਤੇ ਅੰਦਾਜ਼ਾ ਹੋ ਜਾਏਗਾ, ਪਰ ਮੈਂ ਜਿੰਨੀ ਕੁ ਜਾਣਕਾਰੀ ਰੱਖਦਾ ਕਿ 405 ਕੈਮਰੇ ਨੇ ਸ਼ਾਇਦ।
ਹੂੰ ਜੀ। ਹੂੰ ਜੀ।
ਉਹ ਜਨਤਾ ਨੂੰ ਜ਼ਰੂਰ ਦੱਸਣ ਕਿ ਇੱਕ ਕੈਮਰੇ ਦਾ ਕਿੰਨਾ ਬਜਟ ਬਣਦਾ ਤੇ ਓਵਰਆਲ ਕਿੰਨਾ ਬਜਟ ਹੈ, ਫਿਰ ਅਸੀਂ ਦੱਸਾਂਗੇ।
ਹੂੰ। ਜੀ, ਕੀ ਬਾਤ ਹੈ।
ਸੋ ਅਸੀਂ ਥੋੜਾ ਸਸਪੈਂਸ ਵੀ ਰੱਖ ਲੈਂਦੇ ਆ ਤੇ ਥੋੜਾ ਲੋਕਾਂ ਨੂੰ ਵੀ ਦੱਸ ਦਿੰਦੇ ਆ ਤੇ ਮਾਨ ਸਾਹਿਬ ਨੂੰ ਵੀ ਦੱਸ ਦਿੰਦੇ ਆ ਕਿ ਮਾਨ ਸਾਹਿਬ, ਇਹਨਾਂ ਦਾ ਵੀ ਕਿਤੇ ਚਲਾਨ ਨਾ ਬਣ ਜਾਵੇ, ਥੋੜਾ ਜਿਹਾ ਇੱਧਰ ਵੀ ਰੱਖ ਲਓ ਧਿਆਨ।
ਹੂੰ। ਹੂੰ। ਵੱਡਾ ਚਲਾਨ ਇੱਧਰੋਂ ਕੱਟਿਆ ਜਾਵੇ ਕਿਤੇ।
ਹਾਂਜੀ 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 ਹਾਂਜੀ।
ਜੀ। ਹਾਂ, ਖੁਸ਼ ਢਿੱਲੋਂ ਸਾਹਿਬ, ਨਹੀਂ ਅਸੀਂ ਇਕੱਠੇ ਹੀ ਬੈਠੇ ਹਾਂ ਜੀ ਬਿਲਕੁਲ, ਪਰ ਉਹ ਅੱਜ ਅਸੀਂ ਥੋੜ੍ਹਾ ਜਿਹਾ ਕੈਮਰਾ ਕੱਲ੍ਹ ਦਾ ਬਦਲਿਆ ਥੋੜ੍ਹਾ ਜਿਹਾ, ਜਦੋਂ ਅਸੀਂ ਇਕੱਠੇ ਹੋ ਜਾਂਦੇ ਦੋਨੇ।
ਉਹ ਤੁਹਾਡੀ ਆਖੀ ਤਾਂ ਵੀ ਤੁਹਾਡੀ ਅੱਖ 'ਚ ਚੜੇ ਰਹੀਏ, ਕਿਤੇ ਬੋਰਿੰਗ ਨਾ ਹੋ ਜਾਵੇ ਕੰਮ।
ਆਹੋ, ਕਿਤੇ ਦੂਜੇ ਨੂੰ ਭੁੱਲ ਜਾਵਾਂ ਨੇ। ਇਹ ਬੱਲੀ ਸਾਹਿਬ ਕਹਿ ਰਹੇ ਕਿ ਚੰਡੀਗੜ੍ਹ ਵੀ ਕੋਈ ਕਹਿੰਦੇ ਬਹੁਤਾ ਫਰਕ ਨਹੀਂ ਪਿਆ, ਮੇਰੇ ਦੋਸਤ ਦੇ ਮੋਟਰਸਾਈਕਲ ਤੇ ਕਹਿੰਦੇ 253 ਚਲਾਨ ਹੋਏ ਨੇ, 253 ਚਲਾਨ ਹੋਏ ਨੇ ਜੀ।
ਹਾਂਜੀ ਹਾਂਜੀ। 253 ਸਾਹਿਬ ਸਰ ਸਨਮਾਨ ਹੀ ਤਾਂ ਫਿਰ ਚੰਡੀਗੜ੍ਹ ਵਾਲੇ ਕਿਤੇ ਸਨਮਾਨ ਨਾ ਕਰ ਦੇਣਾ ਆਉਣੇ ਵਾਲਾ ਇਸ ਗੱਭਰੂ ਦਾ ਤੇ ਇੰਨੇ ਆ।
ਕੈਮਰੇ ਸਿਰਫ ਚਲਾਨ ਲਈ। ਸਹੀ ਗੱਲ ਹੈ ਜੀ, 253 ਮੈਂ ਵੀ ਦੁਬਾਰੇ ਪੜ੍ਹਿਆ ਖੈਰ। ਤੇ ਕਹਿੰਦੇ ਕਿ ਚਲਾਨ ਲਈ ਨਹੀਂ, ਕਹਿੰਦੇ ਲੋਕਾਂ ਦੀ ਸੁਰੱਖਿਆ ਲਈ ਜ਼ਿਆਦਾ ਵਰਤੇ ਜਾਣੇ ਚਾਹੀਦੇ ਆ ਕੈਮਰੇ।
ਬਿਲਕੁਲ ਬਿਲਕੁਲ, ਤਾਂ ਆਪ ਤੁਹਾਡੀ ਜ਼ਿੰਦਗੀ ਦਾ ਹੀ ਸਵਾਲ ਹੈ, ਮਸਲਾ ਇਹ ਹੈ, ਇਹ ਸਾਨੂੰ ਵੀ ਵੇਖਣਾ ਚਾਹੀਦਾ ਸਭ।
ਜੀ। ਹੂੰ। ਜੀ ਜੀ ਮਿੰਟੂ ਜੀ,
ਐਵੇਂ ਬੇਤਹਾਸ਼ਾ ਗੱਡੀਆਂ ਦੱਬੀ ਜਾਂਦੇ ਆ ਜੀ ਬਹੁਤ, ਮਤਲਬ ਕਿ ਕੀ ਮੈਂ ਤੁਹਾਨੂੰ ਦੱਸਾਂ। ਮੈਂ ਇੱਕ ਦਿਨ ਨਾ ਇੱਥੇ ਮਾਲ ਚੋਂ ਨਿਕਲ ਰਿਹਾ ਸੀਗਾ ਤੇ ਤੁਹਾਨੂੰ ਪਤਾ ਮੈਂ ਸਲੋ ਹੀ ਜਾਂਦਾ ਹੁੰਦਾ, ਮੈਂ ਬਹੁਤ ਸਲੋ।
ਬਹੁਤ ਸਲੋ ਚੱਲਦੇ ਹੋ ਤੁਸੀਂ ਜੀ।
ਹਾਂਜੀ। ਤੇ ਉੱਥੇ ਇੱਕ ਮੁੰਡਾ ਆਇਆ, ਉਹਨੇ ਐ ਫੋਨ ਲਾਇਆ ਤੇ ਬਿਲਕੁਲ ਮਤਲਬ ਕਿ ਮੈਂ ਕਿਹਾ ਤੇਰਾ ਭਲਾ ਹੋ ਜਾਏ। ਤੇ ਮੈਂ ਉਹਨੂੰ ਸਿਰਫ ਇੰਨਾ ਹੀ ਕਿਹਾ, ਮੈਂ ਕਿਹਾ ਯਾਰ ਕਿਉਂ ਕਰਨਾ?
ਹੂੰ।
ਉਹ ਤੇ ਰੁਕ ਗਿਆ। ਹੁਣ ਸਾਈਡ ਤੇ ਮੇਰੇ ਨਾਲ ਦੇ ਪੁਰਾਣੇ ਬੰਦੇ ਬੈਠੇ ਸੀ ਉੱਥੇ 5-7।
ਓਕੇ ਵੀ ਹੋ ਜਾਂਦਾ। ਹੂੰ।
ਜੇ ਮੈਂ ਹੁੰਦਾ ਉਹੋ ਜਿਹਾ ਕਮਲਾ ਸਰ, ਬੱਦਰੀ ਬਣ ਜਾਣੀ ਸੀ।
ਜੀ।
ਉਹ 5-7 ਪੁਰਾਣੇ ਹੁਣ ਤੁਸੀਂ ਸਮਝਦੇ ਹੋ ਨਾ, ਤੇ ਉੱਥੇ ਬੈਠੇ ਕੌਣ ਹੁੰਦੇ ਆ?
ਹੂੰ ਹੂੰ, ਪੁਰਾਣੇ ਸਮੇਂ ਦੇ ਜੀ।
ਹਾਂਜੀ, ਤਾਂ ਮਤਲਬ ਕਿ ਇਹ ਦੇਖੋ, ਮੈਂ ਉਹਨੂੰ ਕਿਹਾ, ਮੈਂ ਕਿਹਾ ਜਾ ਕਾਕਾ ਜਾ, ਇੱਥੇ ਮੇਰੇ ਤੋਂ ਬਚ ਗਿਆ ਗਾ ਕਿਸੇ ਹੋਰ ਚ ਬਚ ਜਾਏਗਾ।
ਹੂੰ।
ਮਤਲਬ ਕਿ ਅਸੀਂ ਵਹੀਕਲ ਲੈ ਲਏ, ਪਰਮਾਤਮਾ ਨੇ ਇੰਨੀ ਜੋਗਾ ਕਰਤਾ, ਅਸੀਂ ਘੱਟੋ ਘੱਟ ਮੋਟਰਸਾਈਕਲ ਤੇ ਤਾਂ ਪਹੁੰਚ ਹੀ ਗਏ ਆ ਸਾਰੇ ਪੰਜਾਬੀ, ਤੇ ਬਹੁਤ ਸਾਰੇ ਪੰਜਾਬੀ ਕਾਰਾਂ ਤੇ ਵੀ ਪਹੁੰਚ ਗਏ ਆ।
ਹੂੰ। ਬਿਲਕੁਲ। ਹੂੰ ਹੂੰ
ਪਰ ਲੱਛਣ ਸਾਡੇ ਨਾ ਸੱਚੀਓ ਇਹੋ ਜਿਹਾ ਕਿ ਤੁਸੀਂ ਸਾਈਕਲਾਂ ਤੇ ਸੌਂਦੇ ਸੀਗੇ, ਠੀਕ ਹੈ ਜੀ।
ਹੂੰ।
ਤੇ ਉਹ ਵੈਸੇ ਉਹ ਵਧੀਆ ਸੀਗਾ, ਸਾਈਕਲ ਸਾਈਕਲ ਆਪਸ 'ਚ ਟਕਰਾਉਂਦੇ ਸੀ ਤੇ ਦੋਨੇ ਭਾਈ ਉੱਠ ਕੇ ਕਹਿੰਦੇ ਸੀ ਸੱਟ ਤੇਰੇ ਤੇ ਨਹੀਂ ਲੱਗੀ, ਸੱਟ ਤੇਰੇ ਤੇ ਨਹੀਂ ਲੱਗੀ।
ਨਹੀਂ, ਇਹ ਗੱਲ ਸੱਚੀ ਹੈ।
ਹੁਣ ਗਲਤੀ ਵੀ ਆਪਦੀ ਹੁੰਦੀ ਹੈ ਸਭ, ਤੇ ਅੱਗੋਂ ਅੱਖਾਂ ਕੱਢਦੇ ਜਿਵੇਂ ਯੋਗਰਾਜ ਬਦਲਾ ਜੱਟੀ ਦਾ ਚ ਕੱਢਦਾ ਹੁੰਦਾ।
ਜੀ। ਲਾਲ ਲਾਲ ਅੱਖਾਂ ਹੈ ਜੀ।
ਹਾਂਜੀ ਹਾਂਜੀ, ਅੱਖਾਂ ਲਾਲ ਰੱਖਦੇ ਨੇ ਰੋਸਿਆਂ 'ਚ ਰਿੱਝੇ ਹੋਏ।
ਖੈਰ। ਹੂੰ। ਕਿਆ ਬਾਤ ਹੈ, ਬਿਲਕੁਲ ਆਪਣੇ ਆਪ 'ਚ ਹੀ ਰਿੱਝਦੇ ਰਹਿੰਦੇ ਲੋਕ ਅੱਜ ਕੱਲ੍ਹ ਤੇ। ਸੁਖਮਨ ਸਿੱਧੂ ਸਾਹਿਬ ਕਈ ਵਾਰੀ ਕਮੈਂਟ ਕਰਤਾ ਇਹਨਾਂ ਨੇ, ਕਹਿੰਦੇ ਕਿ 2500 ਦੇਣ ਦਾ ਐਲਾਨ ਕਰਤਾ ਬੀਜੇਪੀ ਨੇ ਦਿੱਲੀ 'ਚ 8 ਮਾਰਚ ਤੋਂ, ਤੇ ਪੰਜਾਬ 'ਚ ਕਦੋਂ ਦੇਣਗੇ? ਪੰਜਾਬ 'ਚ ਜੇ।
ਸਰ ਮੈਂ ਤੁਹਾਨੂੰ ਅਪੀਲ ਕਰਦਾ ਸਾਹਿਬ, ਸਾਨੂੰ ਨਹੀਂ ਚਾਹੀਦੇ ਜੀ, ਪਲੀਜ਼ ਪਲੀਜ਼ ਇਹ ਗੰਦੀ ਰਾਜਨੀਤੀ ਛੱਡ ਦਿਓ।
ਹੂੰ।
ਉਹਨਾਂ ਨੇ ਦਿੱਤੇ, ਉਹਨਾਂ ਦੇ ਕੋਲ ਹੋਏਗਾ ਖਜ਼ਾਨਾ।
ਹੂੰ।
ਉਹ ਇੱਥੇ ਸਭ ਤਨਖਾਹਾਂ ਨਹੀਂ ਮਿਲ ਰਹੀਆਂ, ਮੈਡੀਕਲ ਕਲੇਮ ਰੁਕੇ ਹੋਏ ਆ ਕਰਮਚਾਰੀਆਂ ਦੇ ਸਭ, ਵਿਆਜ਼ਾਂ ਨਹੀਂ ਮੁੜ ਰਹੀਆਂ।
ਜੀ। ਹੂੰ।
ਕਿ 10,000 ਕਰੋੜ ਰੁਪਈਆ ਜਾਂ 5,000 ਕਰੋੜ ਰੁਪਈਆ ਹੋਰ ਸਾਲ ਦਾ ਅਫੋਰਡ ਕਰਦੇ ਹੋ, ਜਾਂ ਸਿਰਫ ਗੰਦੀ ਰਾਜਨੀਤੀ ਪਿੱਛੇ ਲੱਗ ਕੇ ਆਪਾਂ ਵੀ ਇਹ ਇਸ ਪਾਸੇ ਤੁਰ ਪਈਏ?
ਹੂੰ। ਉਹ ਐਲਾਨ ਕਰਵਾਉਣੇ ਜਿੰਨੇ ਮਰਜ਼ੀ ਕਰਵਾ ਲਓ, ਕਰਵਾਈ ਚੱਲੋ, ਫਾਇਦਾ ਕੁਛ ਨਹੀਂ।
ਸਰ, ਅਸੀਂ ਇਹਦੇ ਤੇ ਆਪਦਾ ਇੱਕ ਸਪਸ਼ਟ ਸਟਾਂਸ ਰੱਖਦੇ ਹਾਂ ਕਿ ਸਾਡੀਆਂ ਬੀਬੀਆਂ ਨੂੰ, ਪੜ੍ਹੀਆਂ ਲਿਖੀਆਂ ਨੂੰ ਰੁਜ਼ਗਾਰ ਦਿਓ, ਠੀਕ ਹੈ ਜੀ।
ਹੂੰ। ਜੀ। ਹੂੰ।
ਤੇ ਜੋ ਗ੍ਰਹਿਣੀਆਂ ਨੇ, ਘਰੇਲੂ ਔਰਤਾਂ ਨੇ, ਉਹਨਾਂ ਦੀ ਰਸੋਈ ਜਿਹੜੀ ਹੈ, ਉਹਦਾ ਜਿਹੜਾ ਸਮਾਨ ਹੈ ਉਹ ਸਸਤਾ ਕਰੋ।
ਹੂੰ। ਬਿਲਕੁਲ।
ਉਹਨਾਂ ਦਾ ਬੇਟਾ ਰਾਤ ਨੂੰ ਚਿੱਟੇ ਨਾਲ ਰੱਜ ਕੇ ਨਾ ਆਵੇ, ਉਹਨਾਂ ਦਾ ਪਤੀ ਜਿਹੜਾ ਉਹ ਕੰਮ ਦੀ ਤਲਾਸ਼ 'ਚ ਨਾ ਭਟਕੇ, ਉਹ ਬਾਹਰ ਨਿਕਲਣ ਤੇ ਕੋਈ ਲੰਡੂ ਜਿਹਾ ਬਦਮਾਸ਼ ਉਹਨਾਂ ਨੂੰ ਛੇੜੇ ਨਾ।
ਹੂੰ। ਹੂੰ। ਜੀ।
ਅਸੀਂ ਆਹ ਚਾਹੁੰਦੇ ਹਾਂ ਸਾਹਿਬ, ਅਸੀਂ ਇਹ ਨਹੀਂ ਚਾਹੁੰਦੇ।
ਆਹ ਚਾਹੁੰਦੇ ਹਾਂ, ਬਿਲਕੁਲ, ਫ੍ਰੀ ਵਾਲਾ ਕੁਛ ਨਹੀਂ ਚਾਹੁੰਦੇ ਅਸੀਂ।
ਮਾਫ ਕਰਨਾ, ਮੈਂ ਤੁਹਾਡੇ ਨਾਲ ਸਹਿਮਤ ਨਹੀਂ ਸਾਹਿਬ।
ਹੂੰ। ਜੀ ਮਿੰਟੂ ਜੀ, ਬਿਲਕੁਲ, ਸੱਚਮੁੱਚ ਸੱਚਮੁੱਚ ਇਸੇ ਚੀਜ਼ ਦੀ ਹੀ ਲੋੜ ਹੈ ਸਾਨੂੰ। ਸੋਨੂ ਸਾਹਿਬ, ਇਸ ਚੀਜ਼ ਤੇ ਗੱਲ ਹੋ ਚੁੱਕੀ ਹੈ ਜੀ, ਆਪਾਂ ਥੋੜ੍ਹਾ ਜਿਹਾ ਅੱਗੇ ਨੂੰ ਚੱਲਦੇ ਹਾਂ। ਮਿੰਟੂ ਜੀ, ਕੱਲ੍ਹ ਇੱਕ ਆਪਾਂ ਖਬਰ ਕੀਤੀ ਕੇਜਰੀਵਾਲ ਸਾਹਿਬ ਦੀ ਸਿਕਿਉਰਿਟੀ ਬਾਰੇ, ਕਾਫੀ ਰੌਲਾ ਰੱਪਾ ਜਿਹਾ ਪਿਆ ਹੋਇਆ। ਅੱਜ ਕਹਿੰਦੇ ਨੇ ਕਿ ਸਿਕਿਉਰਿਟੀ ਵਾਲਾ ਮਸਲਾ ਸੈਟਲ ਹੋ ਗਿਆ, ਸੈੱਟ ਹੋ ਗਿਆ ਕੰਮ। ਮੰਤਰਾਲਾ ਸਾਹਿਬ ਵਾਲੇ ਕਹਿੰਦੇ ਕਿ ਨਹੀਂ, ਇਹਨਾਂ ਨੂੰ ਤੇ ਲੋੜ ਹੈ, ਤੇ ਨਾਲ ਉਹ ਕਹਿ ਰਹੇ ਕਿ ਭਾਈ ਕਾਰਵਾਈਆਂ ਵੀ ਹੁੰਦੀਆਂ ਨੇ ਜਾਂ ਡਰ ਵੀ ਹੈ, ਉਹਨਾਂ ਦੀ ਜਾਨ ਨੂੰ ਖਤਰਾ ਹੈ। ਇਹ ਚੀਜ਼ ਦੀ ਆਪਾਂ ਕੱਲ੍ਹ ਵੀ ਖੈਰ ਸਵਾਲ ਕੀਤਾ ਸੀ ਕਿ ਜਾਨ ਨੂੰ ਕੀ ਖਤਰਾ ਹੈ ਤੇ ਕਿੱਥੋਂ ਖਤਰਾ ਹੈ।
ਤੁਸੀਂ ਨਾ ਇੱਕ ਗੀਤ ਗਾਇਆ ਸੀ, ਹੱਟ ਪਿੱਛੇ ਮਿੱਤਰਾਂ ਦੀ ਮੁੱਛ ਦਾ ਸਵਾਲ ਗਾਇਆ ਨਹੀਂ ਉਦਾਂ, ਸੌਰੀ ਤੁਸੀਂ।
ਜੀ, ਗਾਉਣਾ ਨਹੀਂ ਆਉਂਦਾ, ਬੋਲਿਆ ਹੀ ਸੀ ਚਲੋ।
ਤੇ ਇੱਕ ਗਰੇਵਾਲ ਦਾ ਵੀ ਗਾਣਾ ਸੀਗਾ ਨਾ ਵੀ ਜਾਨ ਜਾਣ ਦਾ ਖਤਰਾ ਨਹੀਂ, ਤੇਰੇ ਪਿੱਛੇ ਜਾਨ ਜਾਣ ਦਾ ਖਤਰਾ।
ਹੂੰ। ਹੂੰ। ਤੇਰੇ ਪਿੱਛੇ ਜਾਨ।
ਸੋ ਗੀਤ ਮੈਂ ਵੀ ਬਹੁਤ ਸੁਣੇ ਆ, ਆਉਣ ਦੇ ਤੁਸੀਂ, ਕੋਈ ਗੱਲ ਨਹੀਂ ਹੈ ਜੀ।
ਆਏ ਤੇ ਗਰੇਵਾਲ ਸਾਹਿਬ, ਗਰੇਵਾਲ ਸਾਹਿਬ ਹੋਈ ਪਈ ਹੈ।
ਹਾਂ ਜੀ, ਗੱਲ ਇਹ ਆ ਕਿ ਬਈ ਖਤਰਾ ਤੇ ਫਿਰ ਹੁੰਦਾ ਹੀ ਆ ਨਾ ਸਭ, ਇਹ ਤੇ ਆਪਾਂ ਨੂੰ ਵੀ ਪਤਾ ਹੈ ਲੀਡਰਾਂ ਨੂੰ।
ਹੂੰ।
ਦੇਖੋ, ਕੇਂਦਰ ਤੋਂ ਜਵਾਬ ਮੰਗਿਆ ਸੀਗਾ ਉੱਥੋਂ ਦੀ ਦਿੱਲੀ ਦੀ ਪੁਲਿਸ ਨੇ, ਜਿਹੜੀ ਕੱਲ ਗੱਲ ਸ਼ਾਇਦ ਆਪਣੀ ਅੱਧ ਵਿਚਾਲੇ ਜੇ ਰਹਿ ਗਈ, ਤਾਂ ਉਹਦੇ 'ਚ ਫਿਰ ਕੇਂਦਰ ਨੇ ਉਹਨਾਂ ਨੂੰ ਜਵਾਬ ਦੇ ਦਿੱਤਾ।